Disha Patani ਨੇ ਮਲਟੀ ਸਟਾਰਰ ਫਿਲਮ ਕਲਕੀ ਅਠਾਈ ਅਠਾਨਵੇਂ ਏਡੀ ਦੇ ਸ਼ੂਟਿੰਗ ਸੈੱਟ ਦੀਆਂ ਕਈ ਤਸਵੀਰਾਂ ਸ਼ੇਅਰ ਕੀਤੀਆਂ ਹਨ, ਜਿਸ 'ਚ ਉਹ ਕੜਾਕੇ ਦੀ ਠੰਡ 'ਚ ਸ਼ੂਟਿੰਗ ਕਰਦੀ ਨਜ਼ਰ ਆ ਰਹੀ ਹੈ। ਸਭ ਤੋਂ ਪਹਿਲਾਂ ਦਿਸ਼ਾ ਪਟਾਨੀ ਦੀ ਇਹ ਫੋਟੋ ਦੇਖੋ। ਇਸ ਤਸਵੀਰ 'ਚ ਦਿਸ਼ਾ ਕੰਬਦੀ ਠੰਡ 'ਚ ਸ਼ੂਟਿੰਗ ਕਰਦੀ ਨਜ਼ਰ ਆ ਰਹੀ ਹੈ। ਠੰਡ ਇੰਨੀ ਜ਼ਿਆਦਾ ਹੈ ਕਿ ਸ਼ੂਟ ਤੋਂ ਬਾਅਦ ਅਦਾਕਾਰਾ ਨੂੰ ਇਸ ਤਰ੍ਹਾਂ ਕੰਬਲ 'ਚ ਲਪੇਟਿਆ ਗਿਆ। ਇਸ ਤਸਵੀਰ 'ਚ ਦਿਸ਼ਾ ਪਟਾਨੀ ਕੜਾਕੇ ਦੀ ਠੰਡ 'ਚ ਫਿਲਮ ਕਲਕੀ ਦੇ ਕਰੂ ਮੈਂਬਰ ਨਾਲ ਆਪਣੇ ਪੈਰ ਕੰਬਲ ਨਾਲ ਢੱਕ ਕੇ ਗੱਲ ਕਰਦੀ ਨਜ਼ਰ ਆ ਰਹੀ ਹੈ। ਇਸ ਫੋਟੋ 'ਚ ਪਿੱਛੇ ਦਾ ਨਜ਼ਾਰਾ ਬਹੁਤ ਖੂਬਸੂਰਤ ਲੱਗ ਰਿਹਾ ਹੈ। ਫਿਲਮ ਕਲਕੀ ਦੀ ਸ਼ੂਟਿੰਗ ਦੌਰਾਨ ਦਿਸ਼ਾ ਪਟਾਨੀ ਦਾ ਮੇਕਅਪ ਵੈਨ ਵਿੱਚ ਬੈਠ ਕੇ ਕੀਤਾ ਗਿਆ ਸੀ, ਜਿਸ ਦਾ ਸਬੂਤ ਇਹ ਫੋਟੋ ਹੈ। ਇਸ ਫੋਟੋ 'ਚ ਉਹ ਕਾਰ 'ਚ ਬੈਠੀ ਨਜ਼ਰ ਆ ਰਹੀ ਹੈ ਤੇ ਮੇਕਅਪ ਮੈਨ ਉਸ ਦਾ ਮੇਕਅਪ ਕਰ ਰਿਹਾ ਹੈ। ਹੁਣ ਫਿਲਮ ਦੇ ਹੀਰੋ Parbhas ਨਾਲ ਦਿਸ਼ਾ ਦੀ ਇਹ ਖੂਬਸੂਰਤ ਫੋਟੋ ਨੂੰ ਦੇਖੋ। ਤਸਵੀਰ 'ਚ ਦਿਸ਼ਾ ਨੇ ਬਲੈਕ ਜੈਕਟ ਪਾਈ ਹੋਈ ਹੈ, ਜਦਕਿ Parbhas black cap, grey hoodie ਵਾਲੀ ਜੈਕਟ ਅਤੇ ਗੋਗਲਸ ਪਾ ਕੇ ਸੈਲਫੀ ਲੈਂਦੇ ਨਜ਼ਰ ਆ ਰਹੇ ਹਨ। ਦਿਸ਼ਾ ਦੀ ਇਹ ਤਸਵੀਰ ਇਟਲੀ ਦੀਆਂ ਸੜਕਾਂ ਤੇ ਘੁੰਮਦੀ ਹੋਈ ਦੀ ਹੈ। ਇਸ 'ਚ ਅਭਿਨੇਤਰੀ ਢਿੱਲਾ ਪਜਾਮਾ ਤੇ ਕਾਲੇ ਰੰਗ ਦੀ ਹੁੱਡੀ ਜੈਕਟ ਪਹਿਨੀ ਨਜ਼ਰ ਆ ਰਹੀ ਹੈ। ਦਿਸ਼ਾ ਦੀ ਇਹ ਸੈਲਫੀ ਸ਼ੂਟਿੰਗ ਦੌਰਾਨ ਲਈ ਗਈ ਹੈ, ਜਿਸ 'ਚ ਉਹ ਕਾਫੀ ਖੁਸ਼ ਨਜ਼ਰ ਆ ਰਹੀ ਹੈ। ਦਿਸ਼ਾ ਨੇ ਸ਼ੂਟਿੰਗ ਦੌਰਾਨ ਕੁਝ ਹੋਰ ਤਸਵੀਰਾਂ ਸ਼ੇਅਰ ਕੀਤੀਆਂ ਹਨ, ਜਿਸ ਵਿੱਚ ਹਰੇ ਭਰੇ ਦਰਖਤ ਅਤੇ ਚਮਕਦਾ ਸੂਰਜ ਬਹੁਤ ਹੀ ਸ਼ਾਨਦਾਰ ਲੱਗ ਰਿਹਾ ਹੈ।